ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਸੁਨੇਹਾ ਉਹਨਾਂ ਲੋਕਾਂ ਨੂੰ ਜਿਹੜੇ ਊਚ ਨੀਚ ਜਾਤ ਪਾਤ ਦਾ ਰੌਲਾ ਪਾ ਕੇ ਸੰਸਾਰ ਦੇ ਵਿੱਚ ਫੁੱਟ ਪਾਉਂਦੇ ਨੇ, ਭਾਈਚਾਰੇ ਦੀ ਸਾਂਝ ਨੂੰ ਖਰਾਬ ਕਰਦੇ ਨੇ ਅਤੇ ਰੱਬ ਦੀ ਬਣਾਈ ਹੋਈ ਕੁਦਰਤ ਦੇ ਉਲਟ ਚੱਲਦੇ ਹਨ। ਇਹ ਰਾਈਟਰ ਬਾਈ ਸਿਰੋਂ ਵਾਲੇ ਮੱਟ ਉਹਨਾਂ ਦੇ ਬਹੁਤ ਕਰੀਬੀ ਨੇ, ਉਹਨਾਂ ਦੁਆਰਾ ਲਿਖਿਆ ਹੋਇਆ ਹੈ ਤੇ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਚੰਗਾ ਲੱਗਿਆ comment, like, share, subscribe channel ਨੂੰ ਜ਼ਰੂਰ ਕਰਨਾ ਤੇ ਸੁਣ ਕੇ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਨੇ, ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ ਨੇ। ਅਵਲ ਅੱਲਾ ਨੂਰ ਉਪਾਇਆ। ਹੋ ਰੱਬ ਵੀ ਕੱਲਾ ਰਹਿ ਨਹੀਂ ਸਕਿਆ, ਇਸ ਨੂੰ ਇਸ਼ਕ ਸਤਾਇਆ ਏ। ਨੂਰੋ ਨੂਰ ਜੁਦਾ ਕਰ ਆਪਣਾ ਪਿਆਰ ਬੰਦੇ ਨਾਲ ਪਾਇਆ ਏ। ਕਾਮਲ ਮੁਰਸ਼ਦ ਲੱਭਣ ਦੇ ਲਈ ਤੋੜ ਤਮਾਂ ਦੇ ਜੰਦੇ ਨੇ। ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ ਨੇ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਹਰ ਇੱਕ ਵਸਤੂ ਜੋੜਾ ਜੋੜਾ, ਇੱਕ ਚੰਗਾ ਇੱਕ ਮਾੜਾ ਏ। ਇੱਕ ਲੋਭੀ ਇੱਕ ਤਿਆਗੀ ਫਿਰਦੇ, ਏ ਮਾਇਆ ਦਾ ਪਾੜਾ ਏ। ਕੋਟਨ ਬੱਧ ਹਤਿਆਰੇ ਪਾਪੀ, ਕੋਟਨ ਬੱਧ ਹਤਿਆਰੇ ਪਾਪੀ, ਕੋਟਨ ਨਾਮ ਜਪੰਦੇ ਨੇ। ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ ਨੇ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਨੇ। ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ ਨੇ। ਅਵਲ ਅੱਲਾ ਨੂਰ ਉਪਾਇਆ। ਓਏ ਕਈ ਹੁਸਨਾਂ ਦੇ ਖਿਲੇ ਬਗੀਚੇ ਆਪਣੀ ਮਹਿਕ ਖਿਲਾਉਂਦੇ ਨੇ। ਕਈ ਬਾਦਸ਼ਾਹੋ ਚੱਕਰਵਰਤੀ ਜੱਗ ਤੇ ਹੁਕਮ ਚਲਾਉਂਦੇ ਨੇ। ਕਈ ਠੂਠਾ ਫੜ ਦਰ ਦਰ ਮੰਗਦੇ, ਕਈ ਠੂਠਾ ਫੜ ਦਰ ਦਰ ਮੰਗਦੇ, ਕਈ ਕੁਸ਼ਟੀ ਕਈ ਅੰਧੇ ਨੇ। ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ ਨੇ। ਅਵਲ ਅੱਲਾ ਨੂਰ ਉਪਾਇਆ।
ਓਏ ਅੰਡਜ ਜੇਰਜ ਸੇਤਜ ਉਤਭੁਜ ਸਾਰੇ ਤੇਰਾ ਨੂਰ ਦਿਸੈ। ਓਏ ਗੁਰਮੁਖ ਵੇਖਣ ਘਟ ਘਟ ਅੰਦਰ ਮਨਮੁਖਾਂ ਨੂੰ ਦੂਰ ਦਿਸੇ। ਓਏ ਅੰਡਜ ਜੇਰਜ ਸੇਤਜ ਉਤਭੁਜ ਸਾਰੇ ਤੇਰਾ ਨੂਰ ਦਿਸੈ। ਹੋ ਗੁਰਮੁਖ ਵੇਖਣ ਘਟ ਘਟ ਅੰਦਰ ਮਨਮੁਖਾਂ ਨੂੰ ਦੂਰ ਦਿਸੇ। ਉਸ ਨੂੰ ਹਰ ਥਾਂ ਨਜ਼ਰੀ ਆਉਂਦਾ, ਤੂੰ ਉਸ ਨੂੰ ਹਰ ਥਾਂ ਨਜ਼ਰੀ ਆਉਂਦਾ, ਜਿਸ ਤੇ ਨਦਰ ਕਰੰਦੇ ਨੇ। ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ ਨੇ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਹਿੰਦੂ ਮੁਸਲਮ ਸਿੱਖ ਈਸਾਈ ਵਾਧੂ ਝਗੜਾ ਪਾਇਆ ਏ। ਸਭੇ ਸਾਂਝੀਵਾਲ ਸਦਾਇਨ ਗੁਰੂ ਨਾਨਕ ਫੁਰਮਾਇਆ ਏ। ਹਿੰਦੂ ਮੁਸਲਮ ਸਿੱਖ ਈਸਾਈ ਵਾਧੂ ਝਗੜਾ ਪਾਇਆ ਏ। ਸਭੇ ਸਾਂਝੀਵਾਲ ਸਦਾਇਨ ਗੁਰੂ ਨਾਨਕ ਫੁਰਮਾਇਆ ਏ। ਜੀਵ ਭਰਮਾਂ ਤੋਂ ਜੁਦਾ ਬਣਾਤਾ, ਜੀਵ ਭਰਮਾਂ ਤੋਂ ਜੁਦਾ ਬਣਾਤਾ, ਇਹ ਮਾਇਆ ਦੇ ਫੰਦੇ ਨੇ। ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ ਨੇ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਕੁਦਰਤ ਕੇ ਸਭ ਬੰਦੇ ਨੇ, ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ ਨੇ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਧੰਨਵਾਦ ਜੀ ਸਾਰਿਆਂ ਦਾ।